ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ 13ਵਾਂ ਦਿਨ ਚੱਲ ਰਿਹਾ ਹੈਗਾ ਤੇ ਜਿਹੜੀ ਸੰਗਤ ਆ ਉਹ ਅਲੱਗ-ਅਲੱਗ ਜਗ੍ਹਾ ਤੋਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਰਹੀ ਹੈ ਜੀ। ਤੇ ਸਾਡੇ ਨਾਲ ਬਾਈ ਹੁਣੀ ਖੜੇ ਨੇ। ਇਹ ਬਾਈ ਅਨੰਦਪੁਰ ਸਾਹਿਬ ਤੋਂ ਪੈਦਲ ਚੱਲ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ ਤੇ ਇਹ ਬਾਈ ਦੇਹਰਾਦੂਨ ਤੋਂ, ਉੱਤਰਾਖੰਡ ਤੋਂ ਸਪੈਸ਼ਲੀ ਉੱਥੋਂ ਇਸ ਮੋਰਚੇ ਦੇ ਵਿੱਚ ਪੱਕੇ ਤੌਰ ਤੇ ਸ਼ਾਮਲ ਲਈ ਹੋਏ ਆਏ ਨੇ ਬਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰੇ, ਆ ਮੋਰਚੇ ਬਾਰੇ ਸਾਨੂੰ ਪਤਾ ਲੱਗਾ ਜਦ ਆਪਾਂ ਹਜ਼ੂਰ ਸਾਹਿਬ ਤੋਂ ਆ 2 ਦਿਨ ਪਹਿਲਾਂ ਵਾਪਸ ਆਏ ਹਾਂ ਘਰ। ਤੇ ਇਸ ਤੋਂ ਬਾਅਦ ਸਾਨੂੰ ਯਾਦ ਸੀਗਾ ਕਿ ਸਾਡੇ ਮਦਰ ਸਾਹਿਬ ਇਸ ਕਾਲਜ ਦੇ, ਆਪਣਾ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ। ਤੇ ਸਾਡਾ ਵੀ ਜੀ ਕੀਤਾ ਕਿ ਆਪਾਂ ਵੀ ਅੱਗੇ ਅਸੀਂ ਆਪਣਾ ਯੂਨੀਵਰਸਿਟੀ 'ਚ ਪੜ੍ਹਨਾ ਚਾਹੁੰਦੇ ਹਾਂ। ਤੇ ਅਸੀਂ ਤਾਂ ਇਸ ਮੋਰਚੇ ਤੇ ਆਂਦਾ ਸ਼ਾਮਿਲ ਕੀਤਾ ਹੈ। ਜਦ ਤੱਕ ਮੋਰਚੇ ਡਟਿਆ ਹੈ, ਤਦ ਤੱਕ ਅਸੀਂ ਡਟੇ ਪਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉੱਤਰਾਖੰਡ ਤੋਂ ਆਇਆ। ਮੈਂ ਪੰਜਾਬ ਬਚਾਓ ਮੋਰਚੇ ਵਿੱਚ ਸ਼ਾਮਲ ਹੋਣ ਆਇਆ ਤੇ ਮੈਨੂੰ ਜਿਹੜਾ ਕਿ ਅਸ਼ਮੀਤ ਵੀਰ ਜੀ ਦੀ ਵੀਡੀਓ ਦੇਖ ਕੇ ਮੈਂ ਬਹੁਤ ਜਾਗਰੂਕ ਹੋਇਆ ਤੇ ਮੈਂ ਇਸ ਮੋਰਚੇ ਵਿੱਚ ਸ਼ਾਮਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਵੀ ਸਾਰੀ ਸੰਗਤ ਨੂੰ, ਚਾਹੇ ਉਹ ਪੰਜਾਬ ਦੇ ਵਿੱਚ ਲੋਕ ਨੇ ਜਾਂ ਕਿਸੇ ਵੀ ਸੂਬੇ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਸੈਨੇਟ ਨੂੰ ਬਚਾਉਣ ਦੇ ਲਈ, ਪੰਜਾਬ ਯੂਨੀਵਰਸਿਟੀ ਦੇ ਆਪਦਾ ਦਾਅਵਾ ਮਜ਼ਬੂਤ ਕਰਨ ਲਈ ਅਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।